ਸਤਨਾਮ ਸ੍ਰੀ ਵਾਹਿਗੁਰੂ Sahib ਜੀ। ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ। ਗਾਵਤੇ ਉਦਰੇ ਸੁਨਤੇ ਉਦਰੇ, ਬਿਨਸੇ ਪਾਪ ਕਨੇਰੇ। ਪਸ਼ੂ ਪਰੇਤ ਮੁਗਧ ਕਉ ਤਾਰੇ, ਪਾਹਨ ਪਾਰ ਉਤਾਰੇ। ਨਾਨਕ ਦਾਸ ਤੇਰੀ ਸ਼ਰਣਾਈ, ਸਦਾ ਸਦਾ ਬਲਿਹਾਰੇ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ Sahib ਜੀ। ਬਿਲਾਵਲ ਮਹੱਲਾ ਨਾਵਾ। ਜਾ ਮੈਂ ਭਜਨ ਰਾਮ ਕੋ ਨਾਹੀ, ਤੇ ਨਰ ਜਨਮ ਅਕਾਰਤ ਖੋਇਆ। ਜਹ ਰਾਖੋ ਮਨ ਮਾਹੀ, ਜਾ ਮੈਂ ਭਜਨ ਰਾਮ ਕੋ ਨਾਹੀ।
ਤੇ ਨਰ ਜਨਮ ਅਕਾਰਥ ਖੋਇਆ, ਜਿਹ ਰਾਖੋ ਮਨ ਮਾਹੀ। ਰਹਾਉ। ਤੀਰਥ ਕਰੈ ਬ੍ਰਤ ਪੁੰਨ ਰਾਖੈ, ਨਹਿ ਮਨੁਆ ਵਸ ਜਾ ਕੋ। ਨਿਫਲ ਧਰਮ ਤਾਹੇ ਤੁਮ ਮਾਨੋ, ਸਾਚ ਕਹਿਤ ਮੈਂ ਯਾ ਕੋ। ਜੈਸੀ ਪਾਹਨ ਜਲ ਮਹਿ ਰਾਖਿਓ, ਭੇਦੈ ਨਾਹੇ ਤਿਹ ਪਾਨੀ। ਤੈਸੀ ਹੀ ਤੁਮ ਤਾਹੀ ਪਛਾਨੋ, ਭਗਤ ਹੀਨ ਜੋ ਪ੍ਰਾਨੀ। ਕਲ ਮੈਂ ਮੁਕਤ ਨਾਮ ਤੇ ਪਾਵਤ, ਗੁਰ ਜਿਹ ਭੇਦ ਬਤਾਵੈ। ਕਉ ਨਾਨਕ ਸੋਈ ਨਰ ਗਰੂਆ, ਜੋ ਪ੍ਰਭ ਕੀ ਗੁਣ ਗਾਵੈ। ਕਲ ਮੈਂ ਮੁਕਤ ਨਾਮ ਤੇ ਪਾਵਤ, ਗੁਰ ਜਿਹ ਭੇਦ ਬਤਾਵੈ। ਕਹੋ ਨਾਨਕ ਸੋਈ ਨਰ ਗਰੂਆ, ਜੋ ਪ੍ਰਭ ਕੀ ਗੁਣ ਗਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ hukamnama Sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ 832 ਅੰਗ ਦੇ ਉੱਤੇ ਸੁਭਾਇਮਾਨ, ਬਿਲਾਵਲ ਮਹੱਲਾ ਨਵ। ਬਿਲਾਵਲ ਰਾਗ ਦੇ ਵਿੱਚ ਨੌਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਤੇਗ ਬਹਾਦਰ Sahib ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ। ਬਿਲਾਵਲ ਰਾਗ ਦਾ ਨਾਮ ਹੈ। ਧੰਨ ਸ਼੍ਰੀ ਗੁਰੂ ਗ੍ਰੰਥ Sahib ਮਹਾਰਾਜ ਜੀ ਦੇ ਵਿੱਚ 31 ਰਾਗ ਆਉਂਦੇ ਆ। 31 ਰਾਗਾਂ ਦੇ ਵਿੱਚੋਂ ਬਿਲਾਵਲ ਰਾਗ ਵੀ ਇੱਕ ਰਾਗ ਹੈ। ਨੌਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਤੇਗ ਬਹਾਦਰ Sahib ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਬਿਲਾਵਲ ਰਾਗ ਦੇ ਵਿੱਚ 831 ਅੰਗ ਦੇ ਉੱਤੇ ਸੁਭਾਇਮਾਨ। ਅੱਜ ਕੀ ਦੱਸ ਰਹੇ ਆ ਗੁਰੂ ਤੇਗ ਬਹਾਦਰ Sahib ਮਹਾਰਾਜ? ਜਾ ਮੈਂ ਭਜਨ ਰਾਮ ਕੋ ਨਾਹੀ। ਕਹਿੰਦੇ ਜਿਹੜੇ ਇਨਸਾਨ, ਜਿਹੜੇ ਲੋਕ ਇਸ ਸੰਸਾਰ ਦੇ ਵਿੱਚ ਆ ਕੇ, ਕਹਿੰਦੇ ਜਿਨ੍ਹਾਂ ਨੇ ਕਦੇ ਪਰਮਾਤਮਾ ਦਾ ਨਾਮ ਨਹੀਂ ਜਪਿਆ, ਭਜਨ ਨਹੀਂ ਕੀਤਾ, ਵਾਹਿਗੁਰੂ ਵਾਹਿਗੁਰੂ, ਰਾਮ ਰਾਮ, ਅੱਲਾ ਅੱਲਾ ਕਿਹਾ ਹੀ ਨਹੀਂ, ਕਹਿੰਦੇ ਜਿਨ੍ਹਾਂ ਨੇ ਜਾ ਮੈਂ ਭਜਨ ਰਾਮ ਕੋ ਨਾਹੀ, ਕਹਿੰਦੇ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਨਹੀਂ ਜਪਿਆ ਨਾ ਇਸ ਸੰਸਾਰ ਦੇ ਵਿੱਚ ਆ ਕੇ, ਤੇ ਨਰ ਜਨਮ ਅਕਾਰਥ ਖੋਇਆ ਜਹ ਰਾਖੂ ਮਨ ਮਾਹੀ। ਕਹਿੰਦੇ ਇਹ ਗੱਲ ਆਪਣੇ ਮਨ 'ਚ ਪੱਕੀ ਧਾਰ ਲੋ ਕਿ ਉਹਨਾਂ ਦਾ ਜਨਮ ਕਹਿੰਦੇ ਇਹ ਬੇਅਰਥ ਗਿਆ। ਕਿ ਕੋਈ 50 ਸਾਲ ਦਾ ਹੋ ਗਿਆ, ਕੋਈ 60 ਸਾਲ ਦਾ ਹੋ ਗਿਆ, ਕੋਈ 70 ਦਾ ਹੋ ਗਿਆ, ਕੋਈ 100 ਦਾ ਵੀ ਹੋ ਗਿਆ। ਕਹਿੰਦੇ ਉਹ ਆਪਣੇ ਆਪ ਨੂੰ ਇਹ ਨਾ ਕਹੇ ਕਿ ਮੇਰੀ ਵੱਡੀ ਉਮਰ ਹੈ, ਮੈਂ ਤੇ ਬਹੁਤ ਭਾਗਾਂ ਵਾਲਾ ਹਾਂ। ਗੁਰੂ ਤੇਗ ਬਹਾਦਰ Sahib ਮਹਾਰਾਜ ਕਹਿੰਦੇ ਉਹਦਾ ਤੇ ਜਨਮੇ ਬੇਅਰਥ ਗਿਆ, ਕਹਿੰਦੇ ਕਿਉਂਕਿ ਉਹਨੇ ਪ੍ਰਮਾਤਮਾ ਦਾ ਭਜਨ ਨਹੀਂ ਕੀਤਾ, ਬੰਦਗੀ ਨਹੀਂ ਕੀਤੀ, ਸੇਵਾ ਨਹੀਂ ਕੀਤੀ, ਸਿਮਰਨ ਨਹੀਂ ਕੀਤਾ। ਤੇ ਨਰ ਜਨਮ ਅਕਾਰਥ ਖੋਇਓ, ਕਹਿੰਦੇ ਬੇਅਰਥ ਖੋ ਲਿਆ। ਇਹ ਜਿਹੜਾ ਜੀਵਨ ਸੀ ਨਾ, ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਇਹ ਕੌਡੀਆਂ ਦੇ ਭਾਅ ਜਾ ਰਿਹਾ ਜੇ ਅਸੀਂ ਉਸ ਪ੍ਰਮਾਤਮਾ ਦਾ ਨਾਮ ਨਹੀਂ ਜਪਾਂਗੇ। ਜੇ ਰਾਖੋ ਮਨ ਮਾਹੀ, ਕਹਿੰਦੇ ਇਹ ਗੱਲ ਪੱਕੀ ਆਪਣੇ ਹਿਰਦੇ 'ਚ ਧਾਰ ਲੋ ਕਿ ਉਹਦਾ ਜਨਮ ਬੇਅਰਥ ਜਾਣਾ ਜਿਹੜਾ ਬੰਦਾ ਪਰਮਾਤਮਾ ਦਾ ਨਾਮ ਨਹੀਂ ਜਪਦਾ। ਥੋੜਾ ਥੋੜਾ ਪਰਮਾਤਮਾ ਦਾ ਨਾਮ ਸਾਨੂੰ ਜਪਣਾ ਚਾਹੀਦਾ। 2 ਮਿੰਟ, 4 ਮਿੰਟ, 5 ਮਿੰਟ, ਅੱਧਾ ਘੰਟਾ, 20 ਮਿੰਟ, ਜਿੰਨਾ ਸਮਾਂ ਕਿਸੇ ਕੋਲੇ ਹੈ ਓਨਾ ਕੁ ਸਮਾਂ ਜ਼ਰੂਰ ਪਰਮਾਤਮਾ ਦਾ ਨਾਮ ਸਾਨੂੰ ਜਪਣਾ ਚਾਹੀਦਾ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ, ਰੁਕਣਾ, ਵਿਸਰਾਮ। ਤੇ ਅੱਗੇ ਗੁਰੂ ਤੇਗ ਬਹਾਦਰ Sahib ਮਹਾਰਾਜ ਕਹਿੰਦੇ ਤੀਰਥ ਕਰੈ ਬ੍ਰਤ ਫੁੱਲ ਰਾਖੈ ਨਹਿ ਮਨੂਆ ਬਸ ਜਾ ਕੋ। ਕਹਿੰਦੇ ਬੰਦਾ ਤੀਰਥਾਂ ਤੇ ਜਾਂਦਾ ਹੈ, ਤੀਰਥ ਇਸ਼ਨਾਨ ਕਰਦਾ ਹੈ ਤੇ ਵਰਤ ਰੱਖਦਾ ਹੈ। ਹਿੰਦੂ ਧਰਮ ਦੇ ਲੋਕ ਇਕਾਦਸ਼ੀ ਦਾ ਵਰਤ ਰੱਖਦੇ ਹੈ ਤੇ ਜਿਹੜੇ ਮੁਸਲਮਾਨ ਨੇ ਉਹ ਕਹਿੰਦੇ ਰਮਜ਼ਾਨ ਦਾ ਮਹੀਨਾ ਜਾਣ ਕੇ ਉਹ ਕਹਿੰਦੇ ਫਿਰ ਉਦੋਂ ਰੋਜ਼ੇ ਰੱਖਦੇ ਆ ਮਹੀਨਾ।
ਤੇ ਇੱਥੇ ਗੁਰੂ ਤੇਗ ਬਹਾਦਰ Sahib ਮਹਾਰਾਜ ਕਹਿੰਦੇ ਤੀਰਥ ਕਰੈ ਬ੍ਰਤ ਫੁਨ ਰਾਖੈ ਨਹਿ ਮਨੂਆ ਵਸ ਜਾ ਕੋ। ਕਹਿੰਦੇ ਜਿਹੜਾ ਮਨੂ ਹੈ, ਜਿਹੜਾ ਮਨ ਹੈ ਸਾਡਾ, ਉਹ ਤੇ ਵਸ ਚ ਆਇਆ ਹੀ ਨਹੀਂ। ਤੀਰਥਾਂ ਤੇ ਵੀ ਗਏ, ਵਰਤ ਵੀ ਰੱਖੇ, ਰੋਜੇ ਵੀ ਰੱਖੇ, ਕਹਿੰਦੇ ਜਿਹੜਾ ਮਨ 'ਚ ਫੁਰਨੇ ਮਾੜੇ ਚੱਲ ਰਹੇ ਸੀ ਉਹ ਤੇ ਵਸ 'ਚ ਆਇਆ ਹੀ ਨਹੀਂ। ਉਹ ਤੇ ਮਨ ਵਿੱਚ ਪਰਮਾਤਮਾ ਦਾ ਨਾਮ ਵਸਾਉਣ ਦੇ ਵਾਸਤੇ ਅਸੀਂ ਸਾਰਾ ਕੁਝ ਕਰ ਰਹੇ ਹਾਂ। ਗੁਰੂ ਸਾਹਿਬ ਗੁਰੂ ਤੇਗ ਬਹਾਦਰ Sahib ਮਹਾਰਾਜ ਇੱਕ ਥਾਂ ਤੇ ਕਹਿੰਦੇ ਆ, ਤੀਰਥ ਵਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ। ਕਹਿੰਦੇ ਬੰਦਾ ਤੀਰਥ ਯਾਤਰਾ ਤੇ ਵੀ ਜਾਂਦਾ ਤੇ ਉਹਨੇ ਵਰਤ ਵੀ ਰੱਖੇ, ਕਹਿੰਦੇ ਜੇ ਮਨ ਵਿੱਚ ਹੰਕਾਰ ਵੀ ਆ ਗਿਆ, ਦਾਨ ਵੀ ਕਰਦਾ ਰਿਹਾ, ਕਹਿੰਦੇ ਉਹ ਤੇ ਬੇਅਰਥ ਗਿਆ ਉਹਦਾ। ਤੀਰਥ ਵਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਕਹਿੰਦੇ ਜਿਵੇਂ ਹਾਥੀ ਦਾ ਇਸ਼ਨਾਨ ਹੁੰਦਾ ਨਾ, ਹਾਥੀ ਨੂੰ ਤੁਸੀਂ ਇਸ਼ਨਾਨ ਕਰਾ ਦਿਓ, ਜਿੰਨੇ ਮਰਜ਼ੀ ਮਹਿੰਗੇ ਮਹਿੰਗੇ ਸ਼ੈਂਪੂ ਲਾ ਦਿਓ ਉਹਦੇ, ਕਹਿੰਦੇ ਜਦੋਂ ਇਸ਼ਨਾਨ ਕਰਕੇ ਬਾਹਰ ਨਿਕਲਦਾ ਨਾ ਉਹਦੇ ਤਲਾਬ ਚੋਂ, ਕਹਿੰਦੇ ਆਪਣੇ ਉੱਤੇ ਮਿੱਟੀ ਪਾ ਲੈਣੀ, ਆਪਣੇ ਤੇ ਖੇਹ ਪਾ ਲੈਣੀ ਹੈ। ਕਹਿੰਦੇ ਜੇ ਅਸੀਂ ਤੀਰਥਾਂ ਤੇ ਵੀ ਜਾਂਦੇ ਰਹੇ, ਵਰਤ ਵੀ ਰੱਖੇ, ਜੇ ਸਾਡਾ ਮਨ ਹੀ ਨਹੀਂ ਵਸ ਚ ਆਇਆ, ਕਹਿੰਦੇ ਐ ਸਮਝ ਲਓ ਕਿ ਸੁਆਹ ਪਾ ਲਈ ਆਪਣੇ ਤੇ। ਤੀਰਥ ਇੰਨਾ ਟਾਈਮ ਉੱਥੇ ਬਰਬਾਦ ਵੀ ਕੀਤਾ, ਇੰਨਾ ਟਾਈਮ ਭੁੱਖੇ ਵੀ ਰਹੇ, ਕਹਿੰਦੇ ਫਿਰ ਵੀ ਜੇ ਪਰਮਾਤਮਾ ਦਾ ਨਾਮ ਨਹੀਂ ਜਪਿਆ, ਭਰ ਕੇ ਆ ਮਨ ਮਨੂਆ ਵਸ ਚ ਨਹੀਂ ਆਇਆ, ਕਹਿੰਦੇ ਫਿਰ ਤੇ ਐ ਸਮਝ ਲਓ ਕਿ ਸੁਆਹ ਪਾ ਲਈ ਆਪਣੇ ਮੱਥੇ ਤੇ, ਆਪਣੇ ਸਿਰ ਦੇ ਵਿੱਚ ਸੁਆਹ ਪਾ ਲਈ। ਇੱਥੇ ਗੁਰੂ ਸਾਹਿਬ ਕਹਿੰਦੇ ਤੀਰਥ ਕਰੈ ਵਰਤ ਫੁਨ ਰਾਖੈ ਨਹਿ ਮਨੂਆ ਵਸ ਜਾ ਕੋ। ਜੇ ਜਿਹੜਾ ਮਨ ਹੈ ਇਹ ਵਸ 'ਚ ਨਹੀਂ ਆਇਆ, ਫਿਰ ਕੀ ਫਾਇਦਾ ਕਹਿੰਦੇ ਤੀਰਥਾਂ ਤੇ ਜਾ ਕੇ, ਕੀ ਫਾਇਦਾ ਭੁੱਖੇ ਰਹਿ ਕੇ, ਕੀ ਫਾਇਦਾ ਰੋਜੇ ਰੱਖ ਕੇ। ਨਿਹਫਲ ਧਰਮ ਤਾਹੇ ਤੁਮ ਮਾਨੋ ਸਾਚ ਕਹਿਤ ਮੈਂ ਜਾ ਕੋ। ਗੁਰੂ ਤੇਗ ਬਹਾਦਰ Sahib ਮਹਾਰਾਜ ਕਹਿੰਦੇ ਮੈਂ ਤੇ ਸੱਚ ਕਹਿ ਰਿਹਾ ਭਾਈ ਕਿ ਉਹਨਾਂ ਦਾ ਜਿਹੜਾ ਧਰਮ ਹੈ ਉਹ ਵੀ ਨਿਹਫਲ ਗਿਆ। ਕਹਿੰਦੇ ਗੁਰੂ ਤੇਗ ਬਹਾਦਰ Sahib ਕਹਿੰਦੇ ਮੈਂ ਸੱਚ ਕਹਿ ਰਿਹਾ ਕਿ ਉਹਨਾਂ ਦਾ ਧਰਮ ਜਿਹੜਾ ਉਹ ਨਿਹਫਲ ਗਿਆ। ਨਿਹਫਲ ਧਰਮ ਤਾਹੇ ਤੁਮ ਮਾਨੋ ਸਾਚ ਕਹਿਤ ਮੈਂ ਜਾ ਕੋ। ਕਹਿੰਦੇ ਸੱਚੀ ਗੱਲ ਹੈ, ਕਹਿੰਦੇ ਉਹਨਾਂ ਦਾ ਜਿਹੜਾ ਧਰਮ ਸੀ ਉਹ ਵੀ ਬੇਅਰਥ ਚਲਿਆ ਗਿਆ। ਕਹਿੰਦੇ ਜੈਸੇ ਪਾਹਨ ਜਲ ਮੈਂ ਰਾਖਿਓ ਭੇਦੈ ਨਾਹੀ ਤੇ ਪਾਨੀ। ਕਹਿੰਦੇ ਐ ਸਮਝ ਲਓ ਕਿ ਜਿਹੜਾ ਬੰਦਾ ਪਰਮਾਤਮਾ ਦਾ ਨਾਮ ਨਹੀਂ ਨਾ ਜਪਦਾ, ਜਿਹਨੇ ਮਨ ਨੂੰ ਆਪਣੇ ਕੰਟਰੋਲ 'ਚ ਨਹੀਂ ਕੀਤਾ, ਆਪਣੇ ਕਾਬੂ 'ਚ ਨਹੀਂ ਕੀਤਾ, ਪਾਹਨ ਕਹਿੰਦੇ ਆ ਪੱਥਰ ਨੂੰ, ਕਹਿੰਦੇ ਜਿਵੇਂ ਪੱਥਰ ਨੂੰ ਪਾਣੀ ਦੇ ਵਿੱਚ ਡੋਬ ਕੇ ਰੱਖੋ, ਕਹਿੰਦੇ ਪੱਥਰ ਦੇ ਅੰਦਰ ਕਦੇ ਪਾਣੀ ਨਹੀਂ ਵੜਦਾ, ਅੰਦਰੋਂ ਉਹ ਉਸੇ ਤਰ੍ਹਾਂ ਸੁੱਕੇ ਦਾ ਸੁੱਕਾ ਰਹਿੰਦਾ। ਕਹਿੰਦੇ ਤੀਰਥਾਂ ਤੇ ਜਾਈ ਜਾਓ, ਵਰਤ ਰੱਖੀ ਜਾਓ, ਰੋਜੇ ਰੱਖੀ ਜਾਓ, ਕਹਿੰਦੇ ਜੇ ਅੰਦਰੇ ਨਹੀਂ ਭਿੱਜਿਆ, ਕਹਿੰਦੇ ਕੀ ਫਾਇਦਾ ਫਿਰ। ਜੈਸੇ ਪਾਹਨ ਜਲ ਮੈਂ ਰਾਖਿਓ, ਭੇਦੈ ਨਾਹੇ ਤੇ ਪਾਨੀ। ਕਹਿੰਦੇ ਉਹ ਪਾਣੀ ਦੇ ਵਿੱਚ ਭਿੱਜ ਨਹੀਂ ਸਕਦਾ, ਜਦੋਂ ਬਾਹਰ ਕੱਢੋਗੇ ਸੁੱਕੇ ਦਾ ਸੁੱਕਾ ਹੀ ਹੋਣਾ, ਅੰਦਰੋਂ ਤੇ ਭਿੱਜਦਾ ਹੀ ਨਹੀਂ। ਬਾਹਰੋਂ ਤੇ ਬੰਦੇ ਨੇ ਬਥੇਰੀ ਬਾਣੀ ਪੜ੍ਹ ਲਈ, ਪਾਠ ਪੜ੍ਹਿਓ ਔਰ ਵੇਦ ਵਿਚਾਰਿਓ, ਨਿਵਲ ਭੁਯੰਗਮ ਸਾਧੇ, ਪੰਚ ਜਨਾ ਸਿਉ ਸੰਗ ਨਾ ਛੁਟਕਿਓ, ਅਧਿਕ ਅਹੁ ਬੁੱਧ ਵਾਧੇ, ਪਿਆਰੇ ਇਨ ਵਿਦ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾਂ, ਹਾਰ ਪਰਿਓ ਸੁਆਮੀ ਕੈ ਦੁਆਰੇ। ਦੀਜੈ ਬੁੱਧ ਵਿਵੇਕਾ। ਕਹਿੰਦੇ ਮੈਨੂੰ ਚੰਗੀ ਜੀ ਬੁੱਧ ਦੇ ਦਿਓ ਸੱਚੇ ਪਾਤਸ਼ਾਹ ਜੀਓ, ਮੈਂ ਬਹੁਤ ਪਾਠ ਕਰ ਲਏ, ਪਾਠ ਪੜ੍ਹਿਓ ਔਰ ਵੇਦ ਵਿਚਾਰਿਓ, ਵੇਦਾਂ ਦੀ ਵਿਚਾਰ ਵੀ ਕਰ ਲਈ ਮੈਨੇ। ਪਾਠ ਪੜ੍ਹਿਓ ਔਰ ਵੇਦ ਵਿਚਾਰਿਓ, ਨਿਵਲ ਭੁਯੰਗਮ ਸਾਧੇ, ਪੰਚ ਜਨਾਂ ਸਿਉ ਸੰਗ ਨਾ ਛੁਟਕਿਓ, ਅਧਿਕ ਅਹੁ ਬੁੰਦ ਵਾਧੇ। ਜਿਹੜੇ ਪੰਜ ਮੇਰੇ ਅੰਦਰ ਵਿਕਾਰ ਚੱਲ ਰਹੇ ਨੇ, ਉਹਨਾਂ ਤੋਂ ਤਾਂ ਸੰਗ ਹੀ ਨਹੀਂ ਛੁੱਟਿਆ ਮੇਰਾ, ਉਹਨਾਂ ਦੇ ਵਿੱਚ ਤੇ ਮੈਂ ਖੱਚਤ ਹੋ ਗਿਆ। ਇੱਥੇ ਗੁਰੂ ਸਾਹਿਬ ਕਹਿੰਦੇ ਆ ਜਿੰਨਾ ਮਰਜ਼ੀ ਪਾਣੀ ਦੇ ਵਿੱਚ ਉਹ ਪੱਥਰ ਨੂੰ ਡੋਬ ਕੇ ਰੱਖਿਓ, ਕਹਿੰਦੇ ਉਹਦੇ ਅੰਦਰ ਪਾਣੀ ਨਹੀਂ ਸਿੰਮਦਾ, ਵੜਦਾ ਨਹੀਂ ਪਾਣੀ ਉਹਦੇ, ਉਹ ਸੁੱਕੇ ਦਾ ਸੁੱਕਾ ਰਹਿੰਦਾ। ਕਹਿੰਦੇ ਜਿਹੜਾ ਇਨਸਾਨ ਇਸ ਸੰਸਾਰ ਤੇ ਆ ਕੇ ਪਰਮਾਤਮਾ ਨੂੰ ਅੰਦਰੋਂ ਨਹੀਂ ਧਿਆਉਂਦਾ, ਉਹ ਕਹਿੰਦੇ ਬਾਹਰੋਂ ਬਾਹਰੋਂ ਜਿੰਨੇ ਮਰਜ਼ੀ ਪਾਠ ਕਰ ਲੇ, ਤੀਰਥਾਂ ਤੇ ਵਗ ਜੇ, ਕਹਿੰਦੇ ਉਹਦਾ ਵੀ ਅੰਦਰ ਜਿਹੜਾ ਕਦੇ ਭਿੱਜਦਾ ਨਹੀਂ ਹੈ। ਪਾਠ ਪੜ੍ਹਿਓ ਔਰ ਵੇਦ ਵਿਚਾਰਿਓ, ਨਿਵਲ ਭੁਯੰਗਮ ਸਾਧੇ, ਪੰਚ ਜਨਾਂ ਸਿਉ ਸੰਗ ਨਾ ਛੁਟਕਿਓ, ਅਧਿਕ ਅਹੁ ਬੁੰਦ ਵਾਧੇ, ਪਿਆਰੇ ਇਨ ਵਿਦ ਮਿਲਣ ਨਾ ਜਾਏ, ਮੈਂ ਕੀਏ ਕਰਮ ਅਨੇਕਾਂ, ਹਾਰ ਪਰਿਓ ਸੁਆਮੀ ਕੈ ਦੁਆਰੇ, ਦੀਜੈ ਬੁੱਧ ਵਿਵੇਕਾ। ਅਸੀਂ ਗੁਰੂ ਦੇ ਅੱਗੇ ਆ ਕੇ ਝੁੱਕ ਕੇ ਕਹੀਏ, ਸੱਚੇ ਪਾਤਸ਼ਾਹ ਮੈਂ ਬੜਾ ਕੁਝ ਕਰ ਲਿਆ, ਹੁਣ ਮੈਂ ਤੁਹਾਡੇ ਚਰਨਾਂ 'ਚ ਆ ਗਿਆ, ਮੈਨੂੰ ਚੰਗੀ ਜੀ ਬੁੱਧ ਦੇ ਦਿਓ, ਮੈਨੂੰ ਚੰਗੀ ਜੀ ਸੋਚਣ ਵਾਲੀ ਸ਼ਕਤੀ ਦੇ ਦਿਓ, ਜਿਹਦੇ ਨਾਲ ਮੈਂ ਚੰਗਾ ਸੋਚ ਸਕਾਂ ਕਿ ਆਹ ਚੀਜ਼ ਮਾੜੀ ਆ, ਚੀਜ਼ ਚੰਗੀ ਹੈ। ਜਿੱਦੇ ਮੈਨੂੰ ਇੰਨਾ ਸੋਚਣ ਦਾ ਪਤਾ ਲੱਗ ਗਿਆ ਕਿ ਆਹ ਚੀਜ਼ ਚੰਗੀ ਆ, ਮਾੜੀ ਹੈ, ਉਦੇ ਮੈਂ ਤੁਹਾਡੇ ਨਾਲ ਜੁੜ ਜਾਵਾਂਗਾ ਸੱਚੇ ਪਾਤਸ਼ਾਹ ਜੀ। ਅਸੀਂ ਬਾਜ਼ਾਰ 'ਚ ਜਾਂਦੇ ਹਾਂ, ਹਰ ਇੱਕ ਚੀਜ਼ ਬੜਾ ਵੇਖ ਕੇ ਖਰੀਦਦੇ ਆ, ਪਰ ਕਦੇ ਪਰਮਾਤਮਾ ਦਾ ਨਾਮ ਉਹ ਨਹੀਂ ਵੇਖਿਆ ਕਿ ਸਾਡੇ ਅੰਦਰ ਇਹਨੇ ਠੰਡਕ ਪਾਈ ਕਿ ਨਾ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਜੈਸੇ ਪਾਹਨ ਜਲ ਮੈਂ ਰਾਖਿਓ, ਭੇਦੇ ਨਾਹੇ ਤੇ ਪਾਨੀ, ਤੈਸੇ ਹੀ ਤੁਮ ਤਾਹੇ ਪਛਾਨੋ, ਭਗਤ ਹੀਨ ਜੋ ਪ੍ਰਾਨੀ। ਕਹਿੰਦੇ ਇਸੇ ਤਰ੍ਹਾਂ ਹੀ ਮਨੁੱਖ ਨੂੰ ਸਮਝ ਲਓ, ਜਿਹਨੇ ਕਦੇ ਪਰਮਾਤਮਾ ਦਾ ਨਾਮ ਨਹੀਂ ਜਪਿਆ, ਭਗਤਹੀਨ ਜਿਹੜੇ ਭਗਤੀ ਤੋਂ ਖਾਲੀ ਨੇ, ਤੈਸੇ ਹੀ ਤੁਮ ਤਾਹੇ ਪਛਾਨੋ, ਕਹਿੰਦੇ ਉਹਨਾਂ ਨੂੰ ਵੀ ਇਸੇ ਤਰ੍ਹਾਂ ਹੀ ਪਛਾਣ ਲਓ। ਭਗਤਹੀਨ ਜੋ ਪ੍ਰਾਨੀ, ਕਹਿੰਦੇ ਜਿਹੜੇ ਬੰਦੇ ਭਗਤੀ ਤੋਂ ਹੀਣੇ ਨੇ ਉਹ ਕਹਿੰਦੇ ਪੱਥਰ ਵਰਗੇ ਨੇ, ਉਹਨਾਂ ਨੂੰ ਜਿੰਨਾ ਮਰਜ਼ੀ ਪਾਣੀ 'ਚ ਡੋਬ ਕੇ ਰੱਖੋ, ਕਦੇ ਉਹ ਅੰਦਰੋਂ ਭਿੱਜਿਆ ਨਹੀਂ ਕਰਦੇ। ਕਲ ਮੈਂ ਮੁਕਤ ਨਾਮ ਤੇ ਪਾਵਤ, ਗੁਰ ਜੇ ਭੇਦ ਬਤਾਵੈ। ਗੁਰੂ ਤੇਗ ਬਹਾਦਰ Sahib ਮਹਾਰਾਜ ਕਹਿੰਦੇ ਆਹ ਕਲਯੁਗ ਦੇ ਸਮੇਂ ਦੇ ਵਿੱਚ ਨਾ ਕਲ ਮੈਂ ਮੁਕਤ ਨਾਮ ਤੇ ਪਾਵਤ, ਕਹਿੰਦੇ ਜੇ ਮੁਕਤੀ ਚਾਹੁੰਦੇ ਹੋ, ਕਹਿੰਦੇ ਪਰਮਾਤਮਾ ਦਾ ਨਾਮ ਸ਼ੁਰੂ ਕਰ ਦਿਓ ਸਿਮਰਨਾ, ਵਾਹਿਗੁਰੂ ਵਾਹਿਗੁਰੂ, ਅੱਲਾ ਅੱਲਾ, ਰਾਮ ਰਾਮ, ਕਹਿੰਦੇ ਇਹ ਸਿਮਰਨਾ ਸ਼ੁਰੂ ਕਰ ਦਿਓ ਬਸ। ਕਲ ਮੈਂ ਮੁਕਤ ਨਾਮ ਤੇ ਪਾਵਤ, ਜੇ ਗੁਰ ਜੇ ਭੇਦ ਬਤਾਵੈ। ਗੁਰੂ ਤੇਗ ਬਹਾਦਰ Sahib ਮਹਾਰਾਜ ਕਹਿੰਦੇ ਇਹ ਭੇਦ ਦੱਸ ਰਿਹਾ ਤੁਹਾਨੂੰ ਕਿ ਜੇ ਸੰਸਾਰ ਦੇ ਵਿੱਚ ਆਪਣੇ ਪਰਿਵਾਰ 'ਚ ਰਹਿੰਦਿਆਂ ਰਹਿੰਦਿਆਂ, ਆਪਣੇ ਕੰਮਾਂ ਕਾਰਾਂ 'ਚ ਚੱਲਦਿਆਂ ਚੱਲਦਿਆਂ ਜੇ ਕਹਿੰਦੇ ਮੁਕਤੀ ਦਾ ਦਰਵਾਜ਼ਾ ਖੋਲ੍ਹਣਾ ਨਾ, ਮੁਕਤ ਹੋਣਾ ਚਾਹੁੰਦੇ ਹੋ, ਤਾਂ ਕਹਿੰਦੇ ਗੁਰੂ ਦਾ ਦੱਸਿਆ ਹੋਇਆ ਭੇਦ ਜਿਹੜਾ ਇਹਨੂੰ ਪਹਿਚਾਣ ਲਓ ਬਸ, ਇਹਦੇ ਤੇ ਚੱਲਣਾ ਸ਼ੁਰੂ ਕਰ ਦਿਓ, ਕਹਿੰਦੇ ਮੁਕਤ ਹੋ ਜਾਓਗੇ। ਪਰਿਵਾਰਾਂ 'ਚ ਰਹਿੰਦਿਆਂ ਰਹਿੰਦਿਆਂ, ਘਰਾਂ 'ਚ ਰਹਿੰਦਿਆਂ ਰਹਿੰਦਿਆਂ, ਕੰਮਕਾਰ ਕਰਦਿਆਂ ਕਰਦਿਆਂ, ਨਾਮਾ ਕਹੇ ਤਲੋਚਨਾ ਮੁਖ ਤੇ RAM ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਕਹਿੰਦੇ ਹੱਥਾਂ ਪੈਰਾਂ ਦੇ ਨਾਲ ਕੰਮ ਕਰਦਿਆਂ ਕਰਦਿਆਂ ਆ ਮਨ ਦੇ ਨਾਲ ਵਾਹਿਗੁਰੂ ਵਾਹਿਗੁਰੂ ਕਹਿੰਦੇ ਕਹਿੰਦੇ ਕਲਯੁਗ ਦੇ ਸਮੇਂ ਦੇ ਵਿੱਚ ਵੀ ਬੰਦਾ ਮੁਕਤ ਹੋ ਸਕਦਾ। ਕਹੋ ਨਾਨਕ ਸੋਈ ਨਰ ਗਰੂਆ, ਜੋ ਪ੍ਰਭ ਕੇ ਗੁਣ ਗਾਵੈ। ਕਹਿੰਦੇ ਅਸਲ ਦੇ ਵਿੱਚ ਉਹੀ ਇਨਸਾਨ ਸੋਹਣਾ ਹੈ, ਕਹਿੰਦੇ ਜਿਹੜਾ ਇਸ ਪਰਮਾਤਮਾ ਦੇ ਨਾਮ ਨੂੰ, ਉਹਦੇ ਗੁਣਾਂ ਨੂੰ ਗਾਉਂਦਾ ਹੈ। ਕਹਿੰਦੇ ਗਾਉਣਾ ਇਹ ਨਹੀਂ ਹੁੰਦਾ ਕਿ ਬਾਜੇ ਤੇ ਗਾਇਆ ਜਾਂਦਾ। ਅਸੀਂ ਚਾਹੇ ਉਹਨੂੰ ਸੁਣੀਏ, ਚਾਹੇ ਉਹਨੂੰ ਪੜ੍ਹੀਏ, ਚਾਹੇ ਗਾਈਏ, ਚਾਹੇ ਬਾਜੇ ਤੇ ਗਾਈਏ, ਚਾਹੇ ਵਾਰਾਂ ਦੇ ਰੂਪ 'ਚ ਗਾਈਏ, ਕਹਿੰਦੇ ਕਿਵੇਂ ਨਾ ਕਿਵੇਂ ਬਸ ਉਸ ਪਰਮਾਤਮਾ ਨੂੰ ਕਹਿੰਦੇ ਗਾਉਂਦੇ ਰਹੋ, ਉਹਦੇ ਗੁਣ ਗਾਉਂਦੇ ਰਹੋ। ਗੁਣ ਗਾਵਤ ਤੇਰੀ ਉਤਰਸ ਮੈਲ, ਕਹਿੰਦੇ ਜਿਉਂ-ਜਿਉਂ ਗੁਣ ਗਾਉਂਦੇ ਜਾਓਗੇ, ਜਿਉਂ-ਜਿਉਂ ਗੁਣ ਗਾਉਂਦੇ ਜਾਓਗੇ, ਆ ਮਨ ਨੂੰ ਲੱਗੀ ਹੋਈ ਮੈਲ ਸਾਰੀ ਉਤਰ ਜਾਣੀ ਹੈ। ਜਿਵੇਂ ਅਸੀਂ ਭਾਂਡੇ ਮਾਂਜਦੇ ਆ ਨਾ, ਰਸੋਈ ਦੇ ਵਿੱਚ ਭਾਂਡਿਆਂ ਦਾ ਢੇਰ ਲੱਗਿਆ ਪਿਆ ਹੁੰਦਾ, ਫਿਰ ਭਾਂਡਿਆਂ ਨੂੰ ਮਾਂਜ ਮਾਂਜ ਕੇ ਇੱਕ ਥਾਂ ਤੇ ਇਕੱਠੇ ਰੱਖ ਦਿੰਨੇ ਆ, ਚਿਣਕੇ ਰੱਖ ਦਿੰਨੇ ਆ। ਕਹਿੰਦੇ ਇਸੇ ਤਰ੍ਹਾਂ ਹੀ ਪਰਮਾਤਮਾ ਦੇ ਨਾਮ ਦੇ ਨਾਲ ਸਾਡਾ ਆ ਸੜਿਆ ਹੋਇਆ ਮਨ ਕਹਿੰਦੇ ਇਹ ਵੀ ਜਿੱਦੇ ਸਾਫ਼ ਹੋ ਗਿਆ, ਉਹਦੇ ਗੁਰੂ ਵਾਲੇ ਪਾਸੇ ਟਿਕ ਜਾਣਾ, ਗੁਰੂ ਵਾਲੇ ਲਾਈਨ 'ਚ ਟਿਕ ਜਾਣਾ। ਕਹੋ ਨਾਨਕ ਸੋਈ ਨਰ ਗਰੂਆ, ਜੋ ਪ੍ਰਭ ਕੇ ਗੁਣ ਗਾਵੇ। ਜਿਹੜਾ ਪਰਮਾਤਮਾ ਦੇ ਗੁਣ ਗਾਊਗਾ, ਕਹਿੰਦੇ ਉਹ ਪਰਮਾਤਮਾ ਦੀ ਦਰਗਾਹ ਦੇ ਵਿੱਚ ਉਹ ਕਬੂਲ ਹੋ ਜਾਣਾ। ਕਲ ਮੈਂ ਮੁਕਤ ਨਾਮ ਤੇ ਪਾਵਤ, ਗੁਰ ਜਿਹ ਭੇਦ ਬਤਾਵੈ।
ਕਹੋ ਨਾਨਕ ਸੋਈ ਨਰ ਗਰੂਆ, ਜੋ ਪ੍ਰਭ ਕੇ ਗੁਣ ਗਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।